ਸ਼ਾਇਦ ਇਹ ਸਰਕਾਰ ਭੁੱਲ ਗਈ ਆ ਕਿ ਇਹ ਕੌਣ ਨੇ। ਇਹਨਾਂ ਨੂੰ ਦੱਸਣਾ ਪੈਣਾ ਕਿ ਅਸੀਂ ਬਾਬਾ ਜੀਵਨ ਸਿੰਘ ਦੇ ਵਾਰਸ ਹਾਂ। ਇਹਨਾਂ ਨੂੰ ਇਹ ਨਹੀਂ ਪਤਾ ਕਿ ਦਿੱਲੀਓਂ ਸੀਸ ਕੌਣ ਚੁੱਕ ਕੇ ਲਿਆਇਆ ਸੀ, ਕਿੰਨੀ ਫੌਜ ਦੇ ਵਿੱਚੋਂ ਉਹਨਾਂ ਨੇ ਸੀਸ ਚੁੱਕਿਆ। ਇਹਨਾਂ ਨੂੰ ਸ਼ਾਇਦ ਇਹ ਨਹੀਂ ਪਤਾ ਕਿ ਬਾਬਾ ਜੀਵਨ ਸਿੰਘ ਕੌਣ ਆ। ਅਸੀਂ ਉਹਦੇ ਵਾਰਸ ਹਾਂ। ਸਾਨੂੰ ਕੋਈ ਪਰਚੇ ਤੋਂ ਡਰ ਨਹੀਂ, ਸਾਨੂੰ ਕੋਈ ਗੋਲੀ ਦਾ ਡਰ ਨਹੀਂ, ਕੋਈ ਸਾਨੂੰ ਮੌਤ ਦਾ ਡਰ ਨਹੀਂ। ਅਸੀਂ ਆਪਦੀ ਹੱਕਾਂ ਦੀ ਖਾਤਰ ਲੜਾਂਗੇ ਤੇ ਲੜਦੇ ਆ ਰਹੇ ਹਾਂ।
ਸਾਡਾ ਸਿਰ ਜਾਂਦਾ ਤਾਂ ਜਾਵੇ ਤੇ ਸਾਡਾ ਸਿੱਖੀ ਸਿਦਕ ਨਾ ਜਾਵੇ। ਸਾਨੂੰ ਪਰਚੇ ਤੋਂ ਕੋਈ ਡਰ ਨਹੀਂ ਲੱਗਦਾ। ਆਪਦੇ ਮੰਗਾਂ ਲਈ ਅਸੀਂ ਪਰਚਿਆਂ ਤੋਂ ਜਮਾਂ ਨਹੀਂ ਡਰਦੇ। ਅਸੀਂ ਲੜਾਂਗੇ, ਹੱਕਾਂ ਲਈ, ਆਪਦਿਆਂ ਲਈ ਲੜਦੇ ਰਵਾਂਗੇ।
ਤੇ ਜਿਹੜਾ ਭਾਰਤੀ ਸੰਵਿਧਾਨ ਦੇ ਵਿੱਚ ਕਾਨੂੰਨ ਬਣਿਆ ਹੋਇਆ ਲੈਂਡ ਸੀਲਿੰਗ ਐਕਟ, ਜ਼ਮੀਨੀ ਸੁਧਾਰ ਕਾਨੂੰਨ, ਉਹ ਲਾਗੂ ਕਰਨ ਦੀ ਮੰਗ ਕੀਤੀ ਗਈ ਆ। ਉਹਦੇ 'ਚ ਜਿਹੜਾ ਪੰਚਾਇਤੀ ਜ਼ਮੀਨ 'ਚੋਂ ਤੀਜਾ ਹਿੱਸਾ ਦਲਿਤਾਂ ਲਈ ਰਾਖਵਾਂ, ਉਹ ਉਹਨਾਂ ਨੂੰ ਦੇਣ ਦੀ ਜਿਹੜੀ ਮੰਗ ਕੀਤੀ ਹੋਈ ਆ। ਉਹਦੇ ਵਿੱਚ ਜਿਹੜਾ ਮਜ਼ਦੂਰਾਂ ਸਿਰ ਕਰਜ਼ਾ ਚੜ੍ਹਿਆ ਹੋਇਆ, ਸਮੁੱਚਾ ਕਰਜ਼ਾ, ਚਾਹੇ ਮਾਈਕਰੋ ਫਾਈਨਾਂਸ ਕੰਪਨੀਆਂ ਦਾ, ਚਾਹੇ ਸਰਕਾਰੀ ਕਰਜ਼ਾ, ਚਾਹੇ ਪ੍ਰਾਈਵੇਟ ਕਰਜ਼ਾ, ਉਹ ਸਰਕਾਰ ਮਾਫ ਕਰੇ, ਇਹ ਮੰਗ ਸੀ।
ਕੱਲ੍ਹ ਡੱਲੇਵਾਲ ਤੇ ਪੰਧੇਰ ਜੋ ਦਿੱਲੀ ਮੋਰਚਾ ਲੱਗਿਆ ਹੋਇਆ, ਉਹਨਾਂ ਵੱਲੋਂ ਐਲਾਨ ਕੀਤਾ ਸੀ ਕਿ ਅਸੀਂ ਰੇਲਾਂ ਜਾਮ ਕਰਾਂਗੇ, ਪਰ ਕੱਲ੍ਹ ਇਸ ਤਰ੍ਹਾਂ ਦੀ ਕਾਰਵਾਈ ਨਹੀਂ ਹੋਈ, ਨਾ ਕੋਈ ਗ੍ਰਿਫਤਾਰੀ ਹੋਈ, ਨਾ ਕਿਸੇ ਤੇ ਲਾਠੀ ਚਾਰਜ ਹੋਇਆ। ਪਰ ਅੱਜ ਜਿਉਂ ਹੀ ਮਜ਼ਦੂਰਾਂ ਨੇ 11 ਤਰੀਕ ਨੂੰ ਪ੍ਰੋਗਰਾਮ ਕਰਨਾ ਸੀ, ਲਾਠੀ ਚਾਰਜ ਵੀ ਹੋਇਆ, ਗ੍ਰਿਫਤਾਰੀਆਂ ਵੀ ਹੋਈਆਂ, ਤੁਸੀਂ ਕਿਹਾ ਪਰਚੇ ਵੀ ਹੋਏ ਆ। ਕਿਸ ਤਰ੍ਹਾਂ ਦੇਖਦੇ ਹੋ ਇਸ ਕਾਰਵਾਈ ਨੂੰ ਕਿ ਕੱਲ੍ਹ ਕੁਝ ਨਹੀਂ ਹੋਇਆ ਤੇ ਅੱਜ ਤੁਹਾਡੇ ਉੱਪਰ ਲਾਠੀ ਚਾਰਜ ਹੋਇਆ?
ਦੇਖੋ, ਇਹ ਸਰਕਾਰ ਦਾ ਜਿਹੜਾ ਦੂਹਰਾ ਚਿਹਰਾ ਸਾਹਮਣੇ ਆ ਗਿਆ। ਠੀਕ ਆ, ਇਹ ਮਜ਼ਦੂਰਾਂ ਦੇ ਬਾਰੇ ਹੋਰ, ਕਿਸਾਨਾਂ ਦੇ ਬਾਰੇ ਹੋਰ, ਕਿਸਾਨਾਂ ਚੋਂ ਵੀ ਇੱਕ ਵੱਖਰੀ ਕੈਟਾਗਰੀ ਲਈ, ਇਹ ਨਹੀਂ ਵੀ ਸਾਰੇ ਕਿਸਾਨਾਂ ਲਈ, ਕਿਸਾਨਾਂ 'ਚ ਵੀ ਇੱਕ ਵੱਖਰੀ ਕੈਟਾਗਰੀ ਉਹਨਾਂ ਨੇ ਪੈਦਾ ਕੀਤੀ ਆ, ਜਿਹਦੀ ਉਹ ਸਪੈਸ਼ਲ ਗੱਲ ਸੁਣਦੇ ਆ।
ਅੱਜ ਸਵੇਰੇ 5 ਵਜੇ ਤਕਰੀਬਨ ਪੁਲਿਸ ਦੀਆਂ ਦੋ ਤਿੰਨ ਗੱਡੀਆਂ ਸਾਡੇ ਪਿੰਡ ਰਸੂਲਪੁਰ ਅਵਤਾਰ ਸਿੰਘ ਦੇ ਘਰੇ ਗਏ। ਉਹਨੂੰ ਅੱਜ ਸਾਰਾ ਦਿਨ ਘਰ ਦੇ ਵਿੱਚ ਨਜ਼ਰਬੰਦ ਕੀਤਾ ਹੋਇਆ ਹੈ। ਇਹ ਸਰਕਾਰ ਦੀ ਬਹੁਤ ਨਿਖੇਧੀ ਵਾਲੀ ਗੱਲ ਆ। ਜਿੰਨੀ ਨਿੰਦਿਆ ਹੋ ਸਕੇ, ਮਜ਼ਦੂਰ ਆਗੂਆਂ ਨੂੰ ਨਜ਼ਰਬੰਦ ਕਰਨਾ ਬਹੁਤ ਵੱਡੀ ਮਾੜੀ ਗੱਲ। ਤੇ ਲਗਾਤਾਰ ਹੀ ਜਿਹੜੀਆਂ ਸਰਕਾਰਾਂ ਬਣੀਆਂ, ਉਹ ਦਲਿਤ ਮਜ਼ਦੂਰਾਂ ਨਾਲ ਨਫ਼ਰਤ ਕਰਦੀਆਂ ਰਹੀਆਂ। ਇਹਨਾਂ ਦੀਆਂ ਮੰਗਾਂ ਤੇ ਨਾ ਕੋਈ ਗੌਰ ਕੀਤੀ ਜਾਂਦੀ ਹੈ ਤੇ ਨਾ ਹੀ ਦਲਿਤ ਮਜ਼ਦੂਰਾਂ ਦੀ ਕੋਈ ਪੁੱਛਗਿੱਛ ਕੀਤੀ ਜਾਂਦੀ ਹੈ। ਇੱਥੋਂ ਤੱਕ ਕਿ ਪੰਜਾਬ ਸਰਕਾਰ ਨੇ ਐਤਕੀ ਬਜਟ ਪੇਸ਼ ਕੀਤਾ, ਉਸ ਬਜਟ ਦੇ ਵਿੱਚ ਸਰਕਾਰ ਨੇ ਮਜ਼ਦੂਰਾਂ ਦੇ ਲਈ ਕੁਝ ਵੀ ਨਹੀਂ ਰੱਖਿਆ। ਜਿਹੜਾ ਕਦੇ ਪਿੰਡਾਂ ਦੇ ਵਿੱਚ ਪ੍ਰਚਾਰ ਕਰਦਾ ਹੁੰਦਾ ਸੀ ਤੇ ਮਜ਼ਦੂਰਾਂ ਦੇ ਗੀਤ ਸੰਤ ਰਾਮ ਉਦਾਸੀ ਦਾ ਗਾਉਂਦਾ ਹੁੰਦਾ ਸੀ, ਅੱਜ ਉਹ ਪਰਦਾ ਫਾਸ਼ ਹੋ ਗਿਆ।
ਤੁਸੀਂ ਜੁੜੇ ਹੋਏ ਹੋ Maur Television ਦੇ ਨਾਲ ਤੇ ਮੈਂ ਸੁਖਪ੍ਰੀਤ ਮੌੜ। ਇਸ ਟਾਈਮ ਮੋਗਾ ਰੇਲਵੇ ਸਟੇਸ਼ਨ ਤੇ ਖੜੇ ਹੋਏ ਆ, ਜਿੱਥੇ ਚੌਂਕੀ ਦੇ ਵਿੱਚ ਮਜ਼ਦੂਰਾਂ ਨੂੰ ਆ ਜਿਹੜਾ ਉਹ ਗ੍ਰਿਫਤਾਰ ਕਰਕੇ ਲੈ ਆਂਦਾ, ਕਿਉਂਕਿ ਅੱਜ ਮਜ਼ਦੂਰਾਂ ਨੇ ਜਿਹੜਾ ਆਪਣੀਆਂ ਮੰਗਾਂ ਦੇ ਲਈ ਰੇਲਾਂ ਰੋਕੀਆਂ ਸੀਗੀਆਂ, ਰੇਲਾਂ ਰੋਕਣੀਆਂ ਸੀ, ਪਰ ਰੇਲਾਂ ਰੋਕਣ ਤੋਂ ਪਹਿਲਾਂ ਹੀ ਬਹੁਤ ਸਾਰੇ ਮਜ਼ਦੂਰਾਂ ਦੇ ਘਰਾਂ ਦੇ ਉੱਪਰ ਛਾਪੇ ਮਾਰੇ ਗਏ ਔਰ ਬਹੁਤ ਸਾਰੇ ਮਜ਼ਦੂਰਾਂ ਨੂੰ ਆ ਜਿਹੜਾ ਉਹ ਗ੍ਰਿਫਤਾਰ ਕਰ ਲਿਆ ਗਿਆ। ਤਾਂ ਅੱਜ ਸਾਡੇ ਨਾਲ ਇੱਥੇ ਨੌਜਵਾਨ ਵੀ ਮੌਜੂਦ ਆ, ਬੀਬੀਆਂ ਵੀ ਮੌਜੂਦ ਆ, ਬਜ਼ੁਰਗ ਵੀ ਆ ਜਿਹੜੇ ਉਹ ਮੌਜੂਦ ਆ। ਤਾਂ ਉਹਨਾਂ ਤੋਂ ਜਾਣਾਂਗੇ ਕਿ ਕਿਸ ਤਰ੍ਹਾਂ ਦਾ ਲੱਗ ਰਿਹਾ ਅੱਜ। ਸਤਿ ਸ਼੍ਰੀ ਅਕਾਲ ਭੈਣ ਜੀ। ਸਤਿ ਸ਼੍ਰੀ ਅਕਾਲ ਮਾਤਾ।
ਸਤਿ ਸ਼੍ਰੀ ਅਕਾਲ ਜੀ।
ਅੱਜ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਚੌਂਕੀ ਦੇ ਵਿੱਚ ਲੈ ਆਂਦਾ ਹੈਗਾ, ਕਿਤੇ ਨਾ ਕਿਤੇ ਡਰ ਨਹੀਂ ਲੱਗਦਾ ਕਿ ਪੁਲਿਸ ਜੇਲ੍ਹ ਭੇਜ ਦੂਗੀ?
ਸਾਨੂੰ ਕੋਈ ਡਰ ਨਹੀਂ ਲੱਗਦਾ, ਆਪਦੇ ਹੱਕਾਂ ਲਈ ਅਸੀਂ ਕੋਈ ਡਰਦੇ ਨਹੀਂ। ਅੱਜ ਜੋ ਵੀ ਸਾਡੇ ਨਾਲ ਇਹਨਾਂ ਨੇ ਕੀਤੀ ਆ, ਸਾਡੇ ਆਉਂਦੇ ਵੀਰਾਂ ਨੂੰ ਗੱਡੀਆਂ ਰੋਕ ਕੇ ਲਾਠੀ ਚਾਰਜ ਕੀਤਾ, ਭੈਣਾਂ ਤੇ ਲਾਠੀ ਚਾਰਜ ਕੀਤਾ। ਜੋ ਕੋਈ ਅਸੀਂ ਉੱਥੇ ਧਰਨਾ ਲਾਉਣ ਵਾਸਤੇ, ਰੇਲਾਂ ਰੋਕਣ ਵਾਸਤੇ ਆਖਿਆ ਸੀਗਾ, ਰੱਖਿਆ ਹੋਇਆ ਸੀ ਸਾਡਾ ਧਰਨਾ, ਉਸ ਨੂੰ ਇਹ ਕਹਿੰਦੇ ਮੋਗੇ ਦਾ ਧਰਨਾ ਰੱਖਿਆ ਸੀ ਤੁਹਾਡਾ ਤੇ ਤੁਸੀਂ ਇੱਥੇ ਕਿਉਂ ਆਏ? ਜਦੋਂ ਸਾਨੂੰ ਕਿਸੇ ਪਾਸੇ ਲੰਘਣ ਨਹੀਂ ਦਿੰਦੇ ਸੀ। ਜਦੋਂ ਰੇਲਾਂ ਦਾ ਦੱਸਿਆ ਹੀ ਸੀਗਾ ਵੀ ਰੇਲਾਂ ਰੋਕਣੀਆਂ ਇਸ ਦਿਨ, ਅਸੀਂ 11 ਦਾ ਟਾਈਮ ਦਿੱਤਾ ਸੀ ਤੇ 11 ਨੂੰ ਅਸੀਂ ਜਿੱਥੇ ਸਾਡਾ ਲੋਟ ਲੱਗਿਆ ਉੱਥੇ ਅਸੀਂ ਰੇਲਵੇ ਤੇ ਬਹਿ ਗਏ ਤੇ ਇਹਨਾਂ ਨੇ ਜੋ ਮਜ਼ਦੂਰ ਬੰਦੇ ਉੱਥੇ ਇਕੱਠੇ ਹੋਏ ਸੀ, ਭੈਣਾਂ, ਬੀਬੀਆਂ, ਜੋ ਬਜ਼ੁਰਗ, ਸਾਰਿਆਂ ਨੂੰ ਇਹਨਾਂ ਨੇ ਬੱਸਾਂ ਦੇ ਵਿੱਚ ਤਾੜ ਕੇ ਤੇ ਸਾਨੂੰ ਇੱਥੇ ਥਾਣੇ ਦੇ ਵਿੱਚ ਲਿਆਂਦਾ।
ਸਰਕਾਰ ਕਿਉਂਕਿ ਇਸ ਤਰ੍ਹਾਂ ਦੇ ਪ੍ਰੋਗਰਾਮ ਕਰਨ ਦੇ ਉੱਪਰ ਕਈ ਵਾਰ ਪਰਚਾ ਹੋ ਜਾਂਦਾ, ਪਰਚੇ ਤੋਂ ਡਰ ਨਹੀਂ ਲੱਗਦਾ ਫਿਰ?
ਸਾਨੂੰ ਪਰਚੇ ਤੋਂ ਕੋਈ ਡਰ ਨਹੀਂ ਲੱਗਦਾ। ਆਪਦੇ ਮੰਗਾਂ ਲਈ ਅਸੀਂ ਪਰਚਿਆਂ ਤੋਂ ਜਮਾਂ ਨਹੀਂ ਡਰਦੇ। ਅਸੀਂ ਲੜਾਂਗੇ, ਹੱਕਾਂ ਲਈ ਆਪਦਿਆਂ ਲਈ ਲੜਦੇ ਰਵਾਂਗੇ। ਸਾਡਾ ਸਿਰ ਜਾਂਦਾ ਤਾਂ ਜਾਵੇ ਤੇ ਸਾਡਾ ਸਿੱਖੀ ਸਿਦਕ ਨਾ ਜਾਵੇ।
ਸਾਡੇ ਨਾਲ ਇਸ ਟਾਈਮ ਪੇਂਡੂ ਮਜ਼ਦੂਰ ਯੂਨੀਅਨ ਤੋਂ ਸੂਬਾਈ ਆਗੂ ਲਖਵੰਤ ਕਿਰਤੀ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਕੀ ਹਾਲ ਆ ਬਾਈ, ਠੀਕ ਠਾਕ ਹੋ?
ਹਾਂਜੀ ਹਾਂਜੀ, ਚੜ੍ਹਦੀ ਕਲਾ ਜੀ, ਮੋਰਚੇ ਚੜ੍ਹਦੀ ਕਲਾ ਚ ਜੀ।
ਅੱਛਾ ਬਾਈ ਜੀ, ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਜਿਹੜਾ ਪੇਂਡੂ ਮਜ਼ਦੂਰ ਯੂਨੀਅਨ ਅਤੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ ਜਿਹੜਾ ਉਹ ਰੇਲਾਂ ਦੇ ਚੱਕੇ ਜਾਮ ਦਾ ਪ੍ਰੋਗਰਾਮ ਦਿੱਤਾ ਗਿਆ?
ਮੌੜ ਸਾਹਿਬ, ਪਿਛਲੇ ਲੰਮੇ ਸਮੇਂ ਤੋਂ ਜਿਹੜਾ ਪੇਂਡੂ ਮਜ਼ਦੂਰ ਯੂਨੀਅਨ ਤੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੋਵਾਂ ਮਜ਼ਦੂਰ ਜਥੇਬੰਦੀਆਂ ਨੇ ਜਿਹੜਾ ਰੇਲਾਂ ਦੇ ਚੱਕੇ ਜਾਮ ਕਰਨ ਦਾ ਸੱਦਾ ਦਿੱਤਾ ਹੋਇਆ ਸੀ, ਜਿਹਦੇ 'ਚ ਸਾਡੀਆਂ ਕੁਝ ਕੇਂਦਰ ਨਾਲ ਤੇ ਪੰਜਾਬ ਦੀ ਸਰਕਾਰ ਨਾਲ ਸੰਬੰਧਿਤ ਮੰਗਾਂ ਨੇ। ਉਹ 'ਚ ਜਿਹੜਾ ਭਾਰਤੀ ਸੰਵਿਧਾਨ ਦੇ ਵਿੱਚ ਕਾਨੂੰਨ ਬਣਿਆ ਹੋਇਆ ਲੈਂਡ ਸੀਲਿੰਗ ਐਕਟ, ਜ਼ਮੀਨੀ ਸੁਧਾਰ ਕਾਨੂੰਨ, ਉਹ ਲਾਗੂ ਕਰਨ ਦੀ ਮੰਗ ਕੀਤੀ ਗਈ ਆ। ਉਹਦੇ 'ਚ ਜਿਹੜਾ ਪੰਚਾਇਤੀ ਜ਼ਮੀਨ 'ਚੋਂ ਤੀਜਾ ਹਿੱਸਾ ਦਲਿਤਾਂ ਲਈ ਰਾਖਵਾਂ, ਉਹ ਉਹਨਾਂ ਨੂੰ ਦੇਣ ਦੀ ਜਿਹੜੀ ਮੰਗ ਕੀਤੀ ਹੋਈ ਆ। ਉਹਦੇ ਵਿੱਚ ਜਿਹੜਾ ਮਜ਼ਦੂਰਾਂ ਸਿਰ ਕਰਜ਼ਾ ਚੜਿਆ ਹੋਇਆ, ਸਮੁੱਚਾ ਕਰਜ਼ਾ, ਚਾਹੇ ਮਾਈਕਰੋ ਫਾਈਨਾਂਸ ਕੰਪਨੀਆਂ ਦਾ, ਚਾਹੇ ਸਰਕਾਰੀ ਕਰਜ਼ਾ, ਚਾਹੇ ਪ੍ਰਾਈਵੇਟ ਕਰਜ਼ਾ, ਉਹ ਸਰਕਾਰ ਮਾਫ ਕਰੇ, ਇਹ ਮੰਗ ਸੀ। ਇਹਦੇ ਨਾਲ ਜਿਹੜੀ ਮਜ਼ਦੂਰਾਂ ਦੇ ਜਿਹੜਾ ਸਾਰਾ ਸਾਲ ਰੁਜ਼ਗਾਰ ਦੀ ਮੰਗ ਤੇ 1000 ਰੁਪਿਆ ਦਿਹਾੜੀ ਦੀ ਮੰਗ ਨੂੰ ਲੈ ਕੇ ਅਸੀਂ ਜਿਹੜਾ ਪੂਰੇ ਪੰਜਾਬ ਦੇ ਵਿੱਚ ਰੇਲਾਂ ਦਾ ਚੱਕਾ ਜਾਮ ਕਰਨ ਦਾ ਸੱਦਾ ਉਹ ਦਿੱਤਾ ਹੋਇਆ ਸੀਗਾ।
ਪਰ ਅੱਜ ਕਿਤੇ ਨਾ ਕਿਤੇ ਕਿਉਂਕਿ ਪ੍ਰੋਗਰਾਮ ਕਰਨ ਤੋਂ ਪਹਿਲਾਂ ਹੀ ਕੱਲ ਸ਼ਾਮ ਤੋਂ ਹੀ ਜਿਹੜੀਆਂ ਉਹ ਬਹੁਤ ਸਾਰੇ ਮਜ਼ਦੂਰ ਆਗੂਆਂ ਦੇ ਘਰਾਂ ਤੇ ਰੇਡਾਂ ਹੋਈਆਂ, ਕੁਛ ਆਗੂ ਆ ਜਿਹੜੇ ਗ੍ਰਿਫਤਾਰ ਕਰ ਲਏ ਆ, ਕਿਸ ਤਰ੍ਹਾਂ ਦੇਖਦੇ ਹੋ ਇਹ ਕਾਰਵਾਈ ਨੂੰ?
ਬਿਲਕੁਲ, ਇਹ ਸਰਕਾਰ ਦੀ ਬਹੁਤ ਨਿੰਦਣਯੋਗ ਤੇ ਘਟੀਆ ਜਿਹੜੀ ਉਹ ਕਾਰਵਾਈ ਹੈਗੀ ਆ।
ਲੰਮੇ ਸਮੇਂ ਤੋਂ ਜਿਹੜਾ ਸੀ ਇਹਦੀਆਂ ਤਿਆਰੀਆਂ ਕਰ ਰਹੇ ਸੀ। ਇਹਦੇ ਪੋਸਟਰ ਪਿੰਡਾਂ ਦੇ ਵਿੱਚ ਲਾਏ ਗਏ, ਇਹਦੀਆਂ ਜਿਹੜੀਆਂ ਰੈਲੀਆਂ ਪਿੰਡਾਂ ਦੇ ਵਿੱਚ ਕੀਤੀਆਂ ਗਈਆਂ ਮਜ਼ਦੂਰਾਂ ਨੂੰ ਲੈ ਕੇ, ਇਹ ਸੋਸ਼ਲ ਮੀਡੀਆ ਰਾਹੀਂ ਇਸ ਗੱਲ ਦਾ ਪ੍ਰਚਾਰ ਕੀਤਾ ਗਿਆ ਕਿ ਇਹਨਾਂ ਮੰਗਾਂ ਨੂੰ ਲੈ ਕੇ ਭਾਈ ਮਜ਼ਦੂਰ ਰੇਲਾਂ ਰੋਕਣਗੇ। ਪਰ ਇੱਥੋਂ ਦੀ ਸਰਕਾਰ ਨੇ, ਇੱਥੋਂ ਦੇ ਪ੍ਰਸ਼ਾਸਨ ਨੇ ਮਜ਼ਦੂਰਾਂ ਦੇ ਮਸਲਿਆਂ ਦੇ ਹੱਲ ਕਰਨ ਦੀ ਬਜਾਏ ਉਹਨਾਂ ਦੇ ਘਰਾਂ ਦੇ ਵਿੱਚ ਛਾਪੇਮਾਰੀ ਕਰਨੀ ਸ਼ੁਰੂ ਕੀਤੀ। ਬਹੁਤ ਸਾਰੇ ਮਜ਼ਦੂਰ ਆਗੂਆਂ ਨੂੰ ਇਸ ਪ੍ਰੋਗਰਾਮ ਤੋਂ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ ਗਿਆ। ਬਹੁਤ ਸਾਰੀਆਂ ਮਜ਼ਦੂਰਾਂ ਦੇ ਵਹੀਕਲ ਜਿਨ੍ਹਾਂ ਰਾਹੀਂ ਉਹ ਇਸ ਪ੍ਰੋਗਰਾਮ 'ਚ ਸ਼ਾਮਲ ਹੋਣ ਲਈ ਆ ਰਹੇ ਸੀ, ਉਹਨਾਂ ਨੂੰ ਜ਼ਬਤ ਕਰ ਲਿਆ ਗਿਆ। ਬਹੁਤ ਸਾਰੇ ਮਜ਼ਦੂਰਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੀ ਕੁੱਟਮਾਰ ਕੀਤੀ ਗਈ। ਇਸ ਕਰਕੇ ਇਹ ਸਰਕਾਰ ਦੀ ਜਿਹੜੀ ਬਹੁਤ ਘਟੀਆ ਕਰਤੂਤ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਰਕਾਰ ਦੇ ਜਿਹੜੀ ਪੈਰਾਂ 'ਚ ਬੇੜੀ ਬਣ ਕੇ, ਪੈਰਾਂ 'ਚ ਕੰਡੇ ਬਣ ਕੇ ਇਹ ਹਰਕਤ ਉਹ ਚੁਭੂਗੀ ਤੇ ਜਿਹੜੇ ਇਹਨਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਆਪਦੀ ਤਾਕਤ ਉਹ ਦਿਖਾਵਾਂਗੇ।
ਅੱਛਾ ਲਖਵੰਤ ਜੀ, ਭਗਵੰਤ ਮਾਨ ਸਰਕਾਰ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਇਹ ਕਹਿੰਦੀ ਸੀ ਕਿ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਸਾਡੀ ਸਰਕਾਰ ਆਮ ਲੋਕਾਂ ਦੀ ਸਰਕਾਰ ਆ, ਮਜ਼ਦੂਰਾਂ ਦੀ, ਕਿਉਂਕਿ ਅਸੀਂ ਮਜ਼ਦੂਰ ਪਰਿਵਾਰਾਂ ਚੋਂ ਆ, ਨਿੱਕੀ ਕਿਸਾਨੀ ਚੋਂ ਆ, ਅਸੀਂ ਮਜ਼ਦੂਰਾਂ ਨਾਲ ਸੰਬੰਧ ਰੱਖਦੇ ਆ। ਸਾਡੀ ਸਰਕਾਰ ਹਮੇਸ਼ਾ ਕਿਸਾਨਾਂ ਮਜ਼ਦੂਰਾਂ ਦੇ ਲਈ ਕੰਮ ਕਰੂਗੀ। ਕਿਤੇ ਨਾ ਕਿਤੇ ਅੱਜ ਜੋ ਉਹਨਾਂ ਨੇ ਬਦਲਾਅ ਦਾ ਨਾਅਰਾ ਲਾਇਆ ਸੀਗਾ, ਕਿਤੇ ਨਾ ਕਿਤੇ ਉਹ ਬਦਲਾਅ ਤੁਹਾਡੇ ਉੱਪਰ ਉਲਟਾ ਨਹੀਂ ਹੋ ਗਿਆ?
ਦੇਖੋ, ਇਹ ਬਦਲਾਅ ਨਹੀਂ, ਅਸੀਂ ਇਹਨੂੰ ਬਦਲਾ ਸਮਝਦੇ ਹਾਂ। ਇਹ ਸਰਕਾਰ ਬਦਲਾ ਲੈ ਰਹੀ ਆ ਕਿ ਤੁਸੀਂ ਸਾਨੂੰ ਵੋਟਾਂ ਕਿਉਂ ਪਾਈਆਂ। ਮਜ਼ਦੂਰਾਂ ਦੇ ਦਿਲਾਂ ਦੇ ਵਿੱਚ ਜਿਹੜੀ ਉਹ ਕੁੜੱਤਣ ਸੀ ਜਿਹੜੀ ਪੁਰਾਣਿਆਂ ਦੇ ਖਿਲਾਫ, ਉਹ ਉਹਨਾਂ ਨੇ ਇਹਨਾਂ ਨੂੰ ਵੋਟਾਂ ਪਾ ਕੇ ਉਹ ਕੱਢੀ ਕਿ ਸ਼ਾਇਦ ਇਹ ਕੋਈ ਸਮਾਜ ਦੇ ਵਿੱਚ ਬਦਲਾਅ ਕਰਨਗੇ, ਪਰ ਇਹ ਬਦਲਾ ਲੈ ਰਹੇ ਉਸ ਗੱਲ ਦਾ। ਉਹਦੇ ਨਾਲ ਦੀ ਨਾਲ ਜਿਹੜਾ ਭਗਵੰਤ ਮਾਨ ਗੀਤ ਗਾਉਂਦਾ ਹੁੰਦਾ ਸੀ ਕਿ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਪਰ ਅੱਜ ਉਹਦੀ ਹਕੀਕਤ ਕੀ ਬਣੀ ਹੋਈ ਆ ਭਗਵੰਤ ਮਾਨ ਦੀ? ਅੱਜ ਹਕੀਕਤ ਇਹ ਆ ਕਿ ਮਘਣ ਨਹੀਂ ਦੇਣਾ ਸੂਰਜਾ ਕੰਮੀਆਂ ਦੇ ਵਿਹੜੇ। ਇਹ ਹਕੀਕਤ ਤੇ ਉਹ ਜਿਹੜਾ ਭਗਵੰਤ ਮਾਨ ਦੀ ਸਰਕਾਰ ਕੰਮ ਕਰ ਰਹੀ ਆ। ਜੇ ਚਾਹੁੰਦੇ ਤਾਂ ਇੰਨੇ ਦਿਨ ਹੋ ਗਏ ਸੀ, ਸੋਸ਼ਲ ਮੀਡੀਆ ਰਾਹੀਂ, ਇੰਟੈਲੀਜੈਂਸ ਰਾਹੀਂ ਰਿਪੋਰਟਾਂ ਜਾਂਦੀਆਂ ਨਹੀਂ ਤੁਹਾਡਾ ਖਿਆਲ? ਰਿਪੋਰਟਾਂ ਜਾਂਦੀਆਂ, ਸਰਕਾਰ ਨੂੰ ਸਭ ਪਤਾ। ਠੀਕ ਆ, ਅੱਜ ਪਰਚੇ ਕੀਤੇ ਜਾ ਰਹੇ ਆ ਤੇ ਇਹ ਸਰਕਾਰ ਦੀ ਸ਼ਹਿ ਤੇ ਹੋ ਰਹੇ ਆ।
ਅੱਛਾ, ਕਿੰਨੇ ਬੰਦਿਆਂ ਦੇ ਪਰਚਾ ਹੋਇਆ?
ਸਾਡੇ ਸਾਰੇ ਜਿਹੜੇ ਮੁਜ਼ਾਹਰਾਕਾਰੀ ਸੀਗੇ ਉਹਨਾਂ ਨੂੰ ਪਹਿਲਾਂ ਤਾਂ ਲਾਠੀ ਚਾਰਜ ਕੀਤਾ ਗਿਆ ਰੇਲਵੇ ਲਾਈਨ ਤੇ, ਫਿਰ ਉਸ ਤੋਂ ਬਾਅਦ ਉਹਨਾਂ ਨੂੰ ਡਿਟੇਨ ਕਰਕੇ, ਗ੍ਰਿਫਤਾਰ ਕਰਕੇ, ਬੱਸਾਂ 'ਚ ਭਰ ਕੇ ਸਾਨੂੰ ਇੱਥੇ ਜਿਹੜਾ ਮੋਗੇ ਜਿਹੜੀ ਆਪਣਾ ਹੈਗੀ ਆ ਰੇਲਵੇ ਸਟੇਸ਼ਨ ਦੀ ਚੌਂਕੀ ਆ ਰੇਲਵੇ ਪੁਲਿਸ ਦੀ, ਉੱਥੇ ਸਾਨੂੰ ਲਿਆਂਦਾ ਗਿਆ। ਸਾਡੇ ਸਾਰੇ ਮੁਜ਼ਾਹਰਾਕਾਰੀ ਇੱਥੇ ਜਿਹੜੇ ਹਾਜ਼ਰ ਆ, ਸਾਰਿਆਂ ਦੇ ਨਾਂ ਲਿਖੇ ਗਏ ਆ। ਉਹਨਾਂ ਦਾ ਹੁਣ ਕੀ ਕਰਦੇ ਆ, ਕਿੰਨਿਆਂ ਤੇ ਪਰਚਾ ਪਾਉਂਦੇ ਆ, ਕੀ ਕਰਦੇ ਆ, ਉਹ ਅੱਗੇ ਕਾਰਵਾਈ ਉਹਨਾਂ ਦੀ ਆ। ਪਰ ਅਸੀਂ ਇਹ ਕਹਿੰਦੇ ਆ ਕਿ ਪਰਚਿਆਂ ਦੇ ਨਾਲ ਇਹ ਗੱਲ ਰੁਕਣ ਵਾਲੀ ਨਹੀਂ ਆ। ਜੇ ਸ਼ਾਇਦ ਇੱਥੋਂ ਦੇ ਪ੍ਰਸ਼ਾਸਨ ਨੂੰ ਭੁਲੇਖਾ ਹੋਵੇ ਕਿ ਇਹਨਾਂ ਲੋਕਾਂ ਨੂੰ ਪਰਚਿਆਂ ਦੇ ਨਾਲ, ਡਾਂਗਾਂ ਦੇ ਨਾਲ ਦਬਾਇਆ ਜਾ ਸਕਦਾ, ਇਹਨਾਂ ਲੋਕਾਂ ਨੂੰ ਜੇਲ੍ਹਾਂ 'ਚ ਡੱਕ ਕੇ ਰੋਕਿਆ ਜਾ ਸਕਦਾ, ਤਾਂ ਅਸੀਂ ਇਹ ਦੱਸਣਾ ਚਾਹੁੰਦੇ ਆ ਕਿ ਸਾਡਾ ਇਤਿਹਾਸ ਇੱਕ ਵਾਰੀ ਜ਼ਰੂਰ ਪੜ੍ਹ ਲੈਣ। ਇਹ ਪੜ੍ਹਨ ਬਾਬੇ ਜੀਵਨ ਸਿੰਘ ਬਾਰੇ, ਜਿਹਦੇ ਅਸੀਂ ਵਾਰਸ ਹਾਂ। ਅਸੀਂ ਬਾਬੇ ਜੀਵਨ ਸਿੰਘ ਦੇ ਵਾਰਸ ਹਾਂ, ਠੀਕ ਆ। ਇਹ ਪੜ੍ਹਨ ਸਾਡਾ ਇਤਿਹਾਸ, ਅਸੀਂ ਤੱਤੀਆਂ ਤਵੀਆਂ ਤੇ ਬੈਠਣ ਵਾਲਿਆਂ ਦੇ ਵਾਰਸ ਹਾਂ, ਬੰਦ-ਬੰਦ ਕਟਾਉਣ ਵਾਲਿਆਂ ਦੇ ਵਾਰਸ ਹਾਂ। ਅਸੀਂ ਇਹਨਾਂ ਪਰਚਿਆਂ ਪੁਰਚਿਆਂ ਤੋਂ ਡਰਨ ਵਾਲੀ ਗੱਲ ਨਹੀਂ, ਅਸੀਂ ਸੀਸ ਤਲੀ ਤੇ ਧਰ ਕੇ ਲੜਨ ਵਾਲਿਆਂ ਦੇ ਵਾਰਸ ਹਾਂ। ਇਸ ਕਰਕੇ ਅਸੀਂ ਇਸ ਗੱਲ ਤੋਂ ਪਿੱਛੇ ਹਟ ਜਾਈਏ ਵੀ ਪਰਚਾ ਹੋਊਗਾ ਜਾਂ ਡਾਂਗਾਂ ਪੈ ਰਹੀਆਂ, ਤਾਂ ਇਹ ਸਰਾਸਰ ਪ੍ਰਸ਼ਾਸਨ ਦੀ ਤੇ ਸਰਕਾਰ ਦੀ ਇਹ ਨਾ ਸਮਝੀ ਆ, ਇਹ ਉਹਨਾਂ ਦੀ ਬੇਵਕੂਫੀ ਆ ਕਿ ਉਹ ਇਹੋ ਜਿਹੀ ਗੱਲ ਸੋਚ ਰਹੇ ਆ। ਇਹ ਤੋਂ ਗੱਲੋਂ ਅਸੀਂ ਪਿੱਛੇ ਹਟਣ ਵਾਲੇ ਨਹੀਂ। ਇਹ ਤਾਂ ਗੱਲ ਹੁਣ ਅੱਗੇ ਜਾਣੀ ਆ ਤੇ ਸਰਕਾਰ ਦੇ ਜਿਹੜੇ ਕਬਰ ਦਾ ਤਬੂਤ ਆ, ਉਹਦੇ ਵਿੱਚ ਇਹ ਗੱਲ ਆ ਜਿਹੜੀ ਅੱਜ ਦੀ ਕਾਰਵਾਈ ਉਹ ਕਿੱਲ ਬਣ ਕੇ ਠੁਕਣੀ ਆ।
ਅੱਛਾ ਲਖਵੰਤ ਜੀ, ਕੱਲ ਡੱਲੇਵਾਲ ਤੇ ਪੰਧੇਰ ਜੋ ਦਿੱਲੀ ਮੋਰਚਾ ਲੱਗਿਆ ਹੋਇਆ, ਉਹਨਾਂ ਵੱਲੋਂ ਐਲਾਨ ਕੀਤਾ ਸੀ ਕਿ ਅਸੀਂ ਰੇਲਾਂ ਜਾਮ ਕਰਾਂਗੇ, ਪਰ ਕੱਲ ਇਸ ਤਰ੍ਹਾਂ ਦੀ ਕਾਰਵਾਈ ਨਹੀਂ ਹੋਈ, ਨਾ ਕੋਈ ਗ੍ਰਿਫਤਾਰੀ ਹੋਈ, ਨਾ ਕਿਸੇ ਤੇ ਲਾਠੀ ਚਾਰਜ ਹੋਇਆ। ਪਰ ਅੱਜ ਜਿਉਂ ਹੀ ਮਜ਼ਦੂਰਾਂ ਨੇ 11 ਤਰੀਕ ਨੂੰ ਪ੍ਰੋਗਰਾਮ ਕਰਨਾ ਸੀ, ਲਾਠੀ ਚਾਰਜ ਵੀ ਹੋਇਆ, ਗ੍ਰਿਫਤਾਰੀਆਂ ਵੀ ਹੋਈਆਂ, ਤੁਸੀਂ ਕਿਹਾ ਪਰਚੇ ਵੀ ਹੋਏ ਆ। ਕਿਸ ਤਰ੍ਹਾਂ ਦੇਖਦੇ ਹੋ ਇਸ ਕਾਰਵਾਈ ਨੂੰ ਕਿ ਕੱਲ ਕੁਝ ਨਹੀਂ ਹੋਇਆ ਤੇ ਅੱਜ ਤੁਹਾਡੇ ਉੱਪਰ ਲਾਠੀ ਚਾਰਜ ਹੋਇਆ?
ਦੇਖੋ, ਇਹ ਸਰਕਾਰ ਦਾ ਜਿਹੜਾ ਦੂਹਰਾ ਚਿਹਰਾ ਸਾਹਮਣੇ ਆ ਗਿਆ, ਠੀਕ ਆ। ਇਹ ਮਜ਼ਦੂਰਾਂ ਦੇ ਬਾਰੇ ਹੋਰ, ਕਿਸਾਨਾਂ ਦੇ ਬਾਰੇ ਹੋਰ, ਕਿਸਾਨਾਂ ਚੋਂ ਵੀ ਇੱਕ ਵੱਖਰੀ ਕੈਟਾਗਰੀ ਲਈ, ਇਹ ਨਹੀਂ ਵੀ ਸਾਰੇ ਕਿਸਾਨਾਂ ਲਈ, ਕਿਸਾਨਾਂ 'ਚ ਵੀ ਇੱਕ ਵੱਖਰੀ ਕੈਟਾਗਰੀ ਉਹਨਾਂ ਨੇ ਪੈਦਾ ਕੀਤੀ ਆ ਜਿਹਦੀ ਉਹ ਸਪੈਸ਼ਲ ਗੱਲ ਸੁਣਦੇ ਆ, ਸਾਰਿਆਂ ਦੀ ਥੋੜੀ ਸੁਣਦੇ ਆ। ਹੁਣ ਅੱਜ ਦੀ ਹੋਈ ਜਿਹੜੀ ਉਹ ਘਟਨਾ ਹੋਈ ਰਾਤ, ਜਿਹੜਾ ਕਿਰਤੀ ਕਿਸਾਨ ਯੂਨੀਅਨ ਦੇ ਜਿਹੜੇ ਸੂਬਾਈ ਆਗੂ ਨੇ ਭੁਪਿੰਦਰ ਸਿੰਘ ਲੌਂਗੋਵਾਲ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਠੀਕ ਆ। ਕਿਰਤੀ ਕਿਸਾਨ ਯੂਨੀਅਨ ਦੇ ਦਫ਼ਤਰ ਤੇ ਜਿਹੜਾ ਇਹਨਾਂ ਨੇ ਪੁਲਿਸ ਨੇ ਛਾਪੇਮਾਰੀ ਕਰਕੇ ਜਿਹੜਾ ਦਫ਼ਤਰ ਦਾ ਸਟਾਫ ਸੀਗਾ ਉਹਨੂੰ ਗ੍ਰਿਫਤਾਰ ਕਰ ਲਿਆ ਤੇ ਉਹਨਾਂ ਦਫ਼ਤਰ ਨੂੰ ਜਿੰਦਰਾ ਲਾ ਕੇ ਤੇ ਜਿਹੜਾ ਚਾਬੀਆਂ ਆਪਦੇ ਨਾਲ ਲੈ ਗਏ ਆ, ਠੀਕ ਆ। ਇਸ ਕਰਕੇ ਵੀ ਕਿਸਾਨ ਜਥੇਬੰਦੀਆਂ 'ਚ ਵੀ ਉਹਨਾਂ ਨੇ ਇੱਕ ਕੈਟਾਗਰੀ ਸਥਾਪਿਤ ਕੀਤੀ ਆ ਜਿਹਦੀ ਉਹ ਗੱਲ ਸੁਣਦੇ ਆ, ਸਾਰਿਆਂ ਦੀ ਨਹੀਂ ਸੁਣਦੇ, ਠੀਕ ਆ। ਇਸ ਕਰਕੇ ਅਸੀਂ ਇਹ ਦੂਹਰਾ ਮਿਆਰ ਦਾ ਸਮਝਦੇ ਆ ਇਸ ਆਮ ਆਦਮੀ ਪਾਰਟੀ ਦਾ ਕਿ ਇਹ ਸਿਰਫ ਖਾਸ ਬੰਦਿਆਂ ਦੀ ਗੱਲ ਸੁਣਦੀ ਆ। ਆਮ ਲੋਕਾਂ ਨੇ ਤਾਂ ਡਾਂਗਾਂ ਵਾਹੀਆਂ ਗਈਆਂ, ਆਮ ਲੋਕ ਤਾਂ ਆਪਦੇ ਪ੍ਰੋਗਰਾਮ 'ਚ ਸ਼ਾਮਲ ਹੋਣ ਤੋਂ ਰੋਕਣ ਵਾਸਤੇ ਕਈ ਕਈ ਦਿਨ ਪਹਿਲੇ ਗ੍ਰਿਫਤਾਰ ਕਰ ਲਏ ਗਏ, ਕਈ ਕਈ ਦਿਨ ਪਹਿਲੇ ਉਹਨਾਂ ਦਾ ਜਿਉਣਾ ਹਰਾਮ ਕਰਤਾ, ਠੀਕ ਆ। ਇਸ ਕਰਕੇ ਆਮ ਲੋਕਾਂ ਦੀ ਸਰਕਾਰ ਨਹੀਂ, ਇਹ ਤਾਂ ਖਾਸ ਬੰਦਿਆਂ ਦੀ ਗੱਲ ਸੁਣਦੀ ਆ। ਕੱਲ ਰੇਲਾਂ ਰੋਕੀਆਂ ਕਿਸਾਨਾਂ ਨੇ, ਠੀਕ ਆ, welcome ਆ ਉਹ, ਜੇ ਉਹਨਾਂ ਦੀਆਂ ਕੋਈ ਮੰਗਾਂ ਨੇ ਉਹ ਰੋਕ ਸਕਦੇ ਨੇ, ਤੇ ਭਾਈ ਜੇ ਉਹ ਰੋਕ ਸਕਦੇ ਨੇ ਤੇ ਸਾਨੂੰ ਅਧਿਕਾਰ ਕਿਉਂ ਨਹੀਂਗਾ?
ਕਿਤੇ ਨਾ ਕਿਤੇ ਵਿਤਕਰਾ ਹੋ ਰਿਹਾ।
ਬਿਲਕੁਲ ਬਿਲਕੁਲ। ਤੁਸੀਂ ਦੇਖੋ ਜਿਹੜਾ ਭਗਵੰਤ ਮਾਨ ਸਾਡੇ ਮਜ਼ਦੂਰ ਵਿਹੜਿਆਂ ਚ ਆ ਕੇ ਸਾਡੀਆਂ ਬੀਬੀਆਂ ਦੇ, ਮਾਵਾਂ ਦੇ, ਸਾਡੀਆਂ ਦੇ ਪੈਰੀਂ ਹੱਥ ਲਾ ਕੇ ਇਹੀ ਬੰਦੇ ਕਹਿੰਦੇ ਸੀ ਕਿ ਸਾਨੂੰ ਵੋਟਾਂ ਪਾਓ, ਅਸੀਂ ਤੁਹਾਡੇ ਬੱਚੇ ਆ, ਠੀਕ ਆ। ਪਰ ਅੱਜ ਉਹਨਾਂ ਦਾ ਰਵੱਈਆ ਹੋਰ ਆ, ਅੱਜ ਸਾਡੇ ਚੋਂ ਉਹਨਾਂ ਨੂੰ ਮੁਸ਼ਕ ਆਉਣ ਲੱਗ ਗਿਆ। ਅੱਜ ਇਹ ਇੱਕ ਜਿਹੜਾ ਛੂਤ, ਠੀਕ ਆ, ਛੂਤ ਅਛੂਤ ਦੀ ਜਿਹੜੀ ਉਹ ਗੱਲ ਇਹਨਾਂ ਨੇ ਦੁਬਾਰਾ ਸੀਨ ਤੇ ਲੈ ਕੇ ਆਂਦੀ ਆ। ਇਸ ਕਰਕੇ ਇਹ ਬਹੁਤ ਘਟੀਆ ਕਰਤੂਤ ਆ, ਇਹ ਜਿਹੜਾ ਨਹੀਂ ਹੋਣਾ ਚਾਹੀਦਾ ਸੀ।
ਅੱਛਾ ਬਾਈ ਜੀ, ਆਪਣਾ ਕਿਹੜਾ ਪਿੰਡ?
ਚੱਕ ਸਿੱਧੂ।
ਪਹਿਲੀ ਵਾਰ ਆਏ ਹੋ ਪ੍ਰੋਗਰਾਮ ਤੇ?
ਨਹੀਂ, ਅੱਗੇ ਵੀ ਆਉਂਦਾ ਜਾਂਦਾ ਰਹਿੰਦਾ ਮੈਂ, ਪਰ ਊਂ ਆਹ ਵੱਡੇ ਪ੍ਰੋਗਰਾਮ ਤੇ ਪਹਿਲੀ ਵਾਰ ਆਇਆ।
ਅੱਜ ਲਾਠੀ ਚਾਰਜ ਹੋਇਆ, ਤੁਹਾਨੂੰ ਥਾਣੇ ਅਰੈਸਟ ਕਰਕੇ ਲੈ ਜਾਂਦਾ ਰੇਲਵੇ ਸਟੇਸ਼ਨ ਦੇ। ਪਰਚਾ ਕਹਿੰਦੇ ਵੀ ਪਰਚਾ ਪਾਉਣਾ, ਕਿਤੇ ਨਾ ਕਿਤੇ ਮਨ ਡਰਦਾ ਨਹੀਂ?
ਨਹੀਂ ਜੀ, ਡਰ ਵਾਲੀ ਇਹ 'ਚ ਕਿਹੜੀ ਗੱਲ ਆ? ਜੇ ਆਪਦੇ ਹੱਕਾਂ ਲਈ ਲੜਾਂਗੇ ਤਾਂ ਪਰਚੇ ਪੁਰਚੇ ਕੋਈ ਖਾਸ ਵੱਡੀ ਗੱਲ ਨਹੀਂ। ਇੱਥੇ ਪਰਚੇ ਤੇ ਆ ਕੇ ਗੱਲ ਨਹੀਂ ਰੁਕਣੀ, ਹੋ ਸਕਦਾ ਸ਼ਹਾਦਤਾਂ ਵੀ ਦੇਣੀਆਂ ਪੈਣ। ਇਸ ਗੱਲ ਨਾਲ ਥੋੜਾ ਮਤਲਬ ਆ। ਜਿਹੜੀ ਸਰਕਾਰ ਹੈ ਇਹ ਬੋਲੀ ਤੇ ਗੂੰਗੀ ਹੈ, ਇਹਨੂੰ ਸੁਣਾਉਣ ਵਾਸਤੇ ਕੁਛ ਨਾ ਕੁਛ ਧਮਾਕਾ ਕਰਨਾ ਪੈਣਾ ਸੀ। ਸੋ ਅੱਜ ਅਸੀਂ ਕੀਤਾ ਜਿਹੜਾ, ਸਰਕਾਰ ਨੂੰ ਵੀ ਇਸ ਗੱਲ ਦਾ ਪਤਾ, ਇਹਨਾਂ ਦੀਆਂ ਹੱਕੀ ਮੰਗਾਂ, ਪਰ ਉਹ ਸਾਨੂੰ ਦਬਾਉਣਾ ਚਾਹੁੰਦੀ ਹੈ। ਬੰਦੇ ਸੁੱਤੇ ਪਿਆਂ ਤੇ ਚੱਕ ਕੇ ਰਾਤ ਨੂੰ ਅਰੈਸਟ ਕਰ ਲੈਣਾ, ਤੁਰੇ ਆਉਂਦੇ ਤੇ ਪਰਚੇ ਪਾ ਦੇਣੇ। ਇੱਥੇ ਹੁਣ ਸਾਡਾ ਕੀ ਗੁਨਾਹ ਸੀ ਜੀ? ਸਾਡਾ ਹੱਕ ਆ, ਸਾਡਾ ਹੱਕ ਆ। ਅਸੀਂ ਪਹਿਲਾਂ ਅਲਟੀਮੇਟਮ ਦਿੱਤਾ ਹੋਇਆ ਵੀ 11 ਤਰੀਕ ਨੂੰ ਅਸੀਂ ਧਰਨਾ ਲਾਵਾਂਗੇ। ਧਰਨਾ ਲਾ, ਸ਼ਾਂਤਮਈ ਧਰਨੇ ਤੇ ਆ ਕੇ ਇਹਨਾਂ ਨੇ ਡਾਂਗਾਂ ਵਰ੍ਹਾਈਆਂ। ਇਹ ਕਿੱਧਰ ਦਾ ਕਾਨੂੰਨ ਆ ਜੀ? ਔਰ ਭਗਵੰਤ ਮਾਨ ਦਾ ਤਾਂ ਇੰਨਾ ਹੋ ਗਿਆ ਵੀ ਮੇਰੇ ਹਿਸਾਬ ਨਾਲ ਤੇ ਇਹ ਮੁੱਖ ਮੰਤਰੀ ਦੇ ਲਾਇਕ ਨਹੀਂ ਸੀ। ਅਸੋ ਚਲੋ ਲੋਕਾਂ ਨੇ ਬਣਾ ਕੇ ਜਿਹੜੀ ਗਲਤੀ ਕਰ ਲਈ, ਉਹਦਾ ਖਮਿਆਜਾ ਤਾਂ ਭੁਗਤਣਾ ਹੀ ਪੈਣਾ।
ਅੱਛਾ, ਸਰਕਾਰ ਕਹਿੰਦੀ ਸੀ ਮਜ਼ਦੂਰਾਂ ਦੀ ਜ਼ਿੰਦਗੀ 'ਚ ਬਦਲਾਅ ਆ ਜਾਊਗਾ, ਤੁਹਾਡੀ ਜ਼ਿੰਦਗੀ 'ਚ ਲੱਗਦਾ ਬਦਲਾਅ ਆ ਗਿਆ ਅੱਜ?
ਬਹੁਤ ਤਕੜਾ ਬਦਲਾਅ ਆਇਆ, ਤੁਹਾਡੇ ਸਾਹਮਣੇ ਵੇਖ ਲਓ ਜੀ, ਥਾਣੇ ਠੱਲੇ ਖੜੇ ਆ। ਐਦੂੰ ਵੱਡਾ ਬਦਲਾਅ ਹੋਰ ਕੀ ਹੋਊਗਾ? ਇਹੀ ਬਦਲਾਅ ਸੀ ਬਸ, ਇਹ ਮਤਲਬ ਗੱਲਬਾਤ ਕਰਨ ਦੀ ਬਜਾਏ ਲੋਕਾਂ ਨੂੰ ਥਾਣੇ ਡੱਕਣਾ, ਪਰਚੇ ਦੇਣੇ, ਇਹ ਬਦਲਾਅ।
ਅੱਛਾ, ਸਾਡੇ ਨਾਲ ਕੁਝ ਹੋਰ ਵੀਰ ਵੀ ਮੌਜੂਦ ਆ। ਸਤਿ ਸ਼੍ਰੀ ਅਕਾਲ ਬਾਬਾ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਹੜੇ ਪਿੰਡ ਤੋਂ?
ਮੌੜ ਪਿੰਡ ਆ ਜੀ।
ਪਹਿਲੀ ਵਾਰ ਆਏ ਹੋ ਪ੍ਰੋਗਰਾਮ ਤੇ?
ਹਾਂ, ਜਾਂਦਾ ਹੀ ਰਹਿੰਦਾ ਜੀ ਮੈਂ।
ਜਾਂਦੇ ਰਹਿੰਦੇ ਹੋ। ਅੱਜ ਤੁਹਾਨੂੰ ਅਰੈਸਟ ਕਰਕੇ ਲੈ ਜਾਂਦਾ ਗਿਆ ਇੱਥੇ।
ਹਾਂਜੀ।
ਜੇਕਰ ਕੋਈ ਅਗਲੀ ਕਾਰਵਾਈ ਹੁੰਦੀ ਹੈ, ਕਿਤੇ ਨਾ ਕਿਤੇ ਮਨ ਡਾਵਾਂਡੋਲ ਜਾਂ ਨਹੀਂ ਹੁੰਦਾ?
ਨਹੀਂ ਜੀ, ਸਾਡਾ ਕੋਈ ਮਨ ਡਾਵਾਂਡੋਲ ਨਹੀਂ ਗਾ ਜੀ। ਪਰਚੇ ਤੋਂ ਸਾਨੂੰ ਕੋਈ ਡਰ ਨਹੀਂ ਲੱਗਦਾ ਗਾ। ਜੇ ਆਪਦੇ ਹੱਕਾਂ ਦੀ ਖਾਤਰ ਸਾਨੂੰ ਪਰਚੇ ਪੈਂਦੇ ਤੇ ਪੈ ਜਾਂਦੇ ਜੀ। ਹੋ ਸਕਦਾ ਸਾਨੂੰ ਸ਼ਹੀਦੀਆਂ ਵੀ ਦੇਣੀਆਂ ਪੈਣ। ਸ਼ਾਇਦ ਇਹ ਸਰਕਾਰ ਭੁੱਲ ਗਈ ਆ ਕਿ ਇਹ ਕੌਣ ਨੇ, ਇਹਨਾਂ ਨੂੰ ਦੱਸਣਾ ਪੈਣਾ ਕਿ ਅਸੀਂ ਬਾਬਾ ਜੀਵਨ ਸਿੰਘ ਦੇ ਵਾਰਸ ਆ। ਇਹਨਾਂ ਨੂੰ ਇਹ ਨਹੀਂ ਪਤਾ ਕਿ ਦਿੱਲੀਓਂ ਸੀਸ ਕੌਣ ਚੁੱਕ ਕੇ ਲਿਆਇਆ ਸੀ, ਕਿੰਨੀ ਫੌਜ ਦੇ ਵਿੱਚੋਂ ਉਹਨਾਂ ਨੇ ਸੀਸ ਚੁੱਕਿਆ। ਇਹਨਾਂ ਨੂੰ ਸ਼ਾਇਦ ਇਹ ਨਹੀਂ ਪਤਾ ਕਿ ਬਾਬਾ ਜੀਵਨ ਸਿੰਘ ਕੌਣ ਆ। ਅਸੀਂ ਉਹਦੇ ਵਾਰਸ ਆ। ਸਾਨੂੰ ਕੋਈ ਪਰਚੇ ਤੋਂ ਡਰ ਨਹੀਂ, ਸਾਨੂੰ ਕੋਈ ਗੋਲੀ ਦਾ ਡਰ ਨਹੀਂ, ਕੋਈ ਸਾਨੂੰ ਮੌਤ ਦਾ ਡਰ ਨਹੀਂ। ਅਸੀਂ ਆਪਦੀ ਹੱਕਾਂ ਦੀ ਖਾਤਰ ਲੜਾਂਗੇ ਤੇ ਲੜਦੇ ਆ ਰਹੇ ਹਾਂ।